ਰੋਪੜ ਸ਼ਹਿਰ ਦੇ ਮੁੱਖ ਪ੍ਰਵੇਸ਼ ਦੁਆਰ ਸਰਹਿੰਦ ਨਹਿਰ ਦੇ ਪੁਲ ਦੀ ਮਾੜੀ ਹਾਲਤ ਕਾਰਨ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਇਸ ਪੁਲ ਤੋਂ ਚਾਰ ਪਹੀਆ ਵਾਹਨਾਂ ਦੀ ਆਵਾਜਾਈ ਬੰਦ ਕੀਤੀ ਹੋਈ ਹੈ, ਪਰ ਪੁਲ ਦੀ ਕਾਫੀ ਸਮੇਂ ਰਿਪੇਅਰ ਵੱਲ ਧਿਆਨ ਨਾ ਦੇਣ ਕਾਰਨ ਇਹ ਪੁਲ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੁਲ ਦੀਆਂ ਸਲੇਬਾਂ ਟੁੱਟ ਰਹੀਆਂ ਹਨ, ਜਿਸ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਜਦ ਕਿ ਇਸ ਪੁਲ ਵੱਲ ਧਿਆਨ ਨਾ ਦੇਣ ਕਾਰਨ ਸ਼ਹਿਰ ਦੇ ਵਪਾਰ ਦਾ ਵੱਡਾ ਨੁਕਸਾਨ ਹੋ ਰਿਹਾ ਹੈ ਤੇ ਵਪਾਰੀ ਪ੍ਰਸ਼ਾਸਨ ਤੇ ਸਰਕਾਰ ਖਿਲਾਫ ਰੋਸ ਪ੍ਰਗਟਾ ਕਰ ਰਹੇ ਹਨ। ਵਪਾਰੀਆਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਤੇ ਪ੍ਰਸ਼ਾਸਨ ਨੇ ਇਸ ਵੱਲ ਧਿਆਨ ਨਾ ਦਿੱਤਾ ਤਾਂ ਬਹੁਤ ਜਲਦ ਵੱਡਾ ਐਕਸ਼ਨ ਲਿਆ ਜਾਵੇਗਾ। ਸ਼ਹਿਰ ਦੇ ਲੋਕਾਂ ਨੇ ਵਿਕਾਸ ਨੂੰ ਲੈ ਕੇ ਸਰਕਾਰ ਤੇ ਵੱਡੇ ਸਵਾਲ ਚੁੱਕੇ ਤੇ ਕਿਹਾ ਕਿ ਸਰਕਾਰ ਲੋਕਾਂ ਦੀਆਂ ਸਮੱਸਿਆਵਾਂ ਪ੍ਰਤੀ ਬਿਲਕੁਲ ਵੀ ਗੰਭੀਰਤਾ ਨਹੀਂ ਦਿਖਾ ਰਹੀ ਹੈ। ਉਧਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਇਸ ਪੁਲ ਦੀ ਜਲਦ ਰਿਪੇਅਰ ਕਰਵਾਉਣ ਦੀ ਗੱਲ ਆਖੀ ਹੈ ਤੇ ਉਹਨਾਂ ਦੱਸਿਆ ਕਿ ਇਸ ਪੁਲ ਨੂੰ ਨਵਾਂ ਬਣਾਉਣ ਦੀ ਤਜਵੀਜ਼ ਤੇ ਵੀ ਕੰਮ ਕੀਤਾ ਜਾ ਰਿਹਾ ਹੈ।
ਅਸੀਂ ਜਿਹੜਾ ਪੁਰਾਣਾ ਪੁਲ ਹੈ, ਇੱਕ ਤਾਂ ਉਹਦੀ ਸੇਫਟੀ ਇਨਸ਼ੋਰ ਕਰਾਂਗੇ ਕਿ ਮੈਨੂੰ ਹੁਣੇ ਦੱਸਿਆ ਮੀਡੀਆ ਸਾਥੀ ਵੱਲੋਂ ਕਿ ਉੱਥੇ ਜਿਹੜਾ ਹੈਗਾ ਪ੍ਰੋਬਲਮਸ ਆ ਰਹੀਆਂ ਔਰ ਉੱਥੇ ਡੈਮੇਜ ਵੀ ਹੋਇਆ ਹੋਇਆ, ਜਿਸ ਕਰਕੇ ਜਾਨ ਮਾਲ ਨੂੰ ਨੁਕਸਾਨ ਹੋਣ ਦੀ ਖਦਸ਼ਾ ਬਣਿਆ ਹੋਇਆ। ਅਸੀਂ ਅੱਜ ਹੀ ਟੀਮ ਡਿਸਪੈਚ ਕਰਕੇ ਈਓ ਸਾਹਿਬ, ਪੀਡਬਲਯੂਡੀ ਔਰ ਇਰੀਗੇਸ਼ਨ ਦੀ ਉਹਦਾ ਸਰਵੇ ਕਰਾ ਕੇ ਉਹਨੂੰ ਪ੍ਰੋਪਰ ਇਨਸ਼ੋਰ ਕਰਾਂਗੇ ਕਿ ਉਹ ਘੱਟੋ ਘੱਟ ਜਿਨ੍ਹਾਂ ਲੋਕਾਂ ਵੱਲੋਂ ਇਸਤੇਮਾਲ ਕੀਤਾ ਜਾ ਰਿਹਾ ਹੈ, ਪੈਡੈਸਟਰੀਅਨ ਵੱਲੋਂ ਜਾਂ ਟੂ ਵੀਲਰ ਜਾਂ ਥ੍ਰੀ ਵੀਲਰਸ ਵੱਲੋਂ, ਉਹ ਉਹਦੇ ਵਾਸਤੇ ਬਿਲਕੁਲ ਸੇਫ ਹੋਵੇ ਔਰ ਸੇਫਟੀ ਪੱਖੋਂ ਬਿਲਕੁਲ ਦਰੁਸਤ ਹੋਵੇ। ਉਹਦੇ ਨਾਲ ਹੀ ਜਿਹੜਾ ਉਹਦਾ ਰਿਪੇਅਰ, ਉਹਦੇ ਨਵ- ਨਵੀਨ ਉਹਨੂੰ ਨਵੇਂ ਸਿਰੇ ਤੋਂ ਬਣਾਉਣ ਦਾ ਪ੍ਰੋਜੈਕਟ ਵੀ ਅਸੀਂ ਉੱਥੋਂ ਚੰਡੀਗੜ੍ਹ ਟੇਕ ਅਪ ਕਰ ਰਹੇ ਹਾਂ ਔਰ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਵੀ ਉਹ ਇਹਨੂੰ ਐਕਟਿਵਲੀ ਕੰਸੀਡਰ ਕਰਕੇ ਅਪਰੂਵਲ ਦੇ ਰਹੇ ਹੈ ਤਾਂ ਕਿ ਇਹ ਨਵਾਂ ਨਵੇਂ ਸਿਰੇ ਤੋਂ ਵੀ ਇਹ ਪ੍ਰੋਜੈਕਟ ਪੁਲ ਬਣਾਇਆ ਜਾ ਸਕੇ, ਕਿਉਂਕਿ ਸ਼ਹਿਰ ਦੀ ਇੱਕ ਇੱਕ ਮੇਨ ਜਿਹੜਾ ਹੈਗਾ ਪੁਲ ਹੈ ਇਹ ਔਰ ਸ਼ਹਿਰ ਦੀ ਕਾਫੀ ਆਵਾਜਾਈ ਇੱਥੋਂ ਹੁੰਦੀ ਹੈ। ਲੋਕ ਇੱਥੋਂ ਬੱਸਾਂ ਫੜਦੇ ਹੈ ਔਰ ਕਾਫੀ ਆਪਣਾ ਜਿਹੜਾ ਹੈਗਾ ਬਿਜ਼ਨਸ ਜਿਹੜਾ ਹੈਗਾ ਇਸ ਪੁਲ ਦੇ ਰਾਹੀਂ ਉਹ ਅ, ਆਪਣਾ ਅਚੀਵ ਕਰਦੇ ਹੈ।
ਨਵਾਂ ਪੁਲ ਕਦੋਂ ਤੱਕ ਚਾਲੂ ਹੋ ਰਿਹਾ ਜੀ?
ਅ, ਮੈਂ ਉਹ ਆਪਣੇ ਜਿਹੜੇ ਪੀਡਬਲਯੂਡੀ ਮਹਿਕਮਾ ਔਰ ਇਰੀਗੇਸ਼ਨ ਮਹਿਕਮਾ, ਉਹਨਾਂ ਨਾਲ ਗੱਲ ਕਰਕੇ ਆਪ ਨੂੰ ਸਾਰੀ ਡਿਟੇਲ ਦੁਬਾਰਾ ਸਾਂਝੀ ਕਰ ਦੂੰਗਾ ਨਵੇਂ ਪੁਲ ਬਾਰੇ। ਔਰ ਇੱਕ ਸਾਡਾ ਜਿਹੜਾ ਅ, ਸਰਹੰਦ ਕਨਾਲ ਦੇ ਵਿੱਚ ਜਿਹੜਾ ਪੁਲ ਬਣ ਰਿਹਾ, ਜਿਹੜਾ ਨਹਿਰੂ ਸਟੇਡੀਅਮ ਦੇ ਕੋਲ ਹੈ, ਉਹ ਅਸੀਂ ਵੀਹ ਫਰਵਰੀ ਤੋਂ ਬਿਲਕੁਲ ਰੈਡੀ ਕਰ ਦਾਂਗੇ। ਉਹਨੂੰ ਹਰ ਪੱਖੋਂ ਰੈਡੀ ਕਰਕੇ ਅਸੀਂ, ਸਾਡੀ ਕੋਸ਼ਿਸ਼ ਹੈ ਵੀ ਪਬਲਿਕ ਨੂੰ ਆਵਾਜਾਈ ਵਾਸਤੇ ਉਹਨੂੰ ਖੋਲ੍ਹ ਦਈਏ ਔਰ ਅਸੀਂ ਉੱਪਰੋਂ ਵੀ ਗੱਲ ਕੀਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਪਬਲਿਕ ਨੂੰ ਸਮਰਪਿਤ ਕੀਤਾ ਜਾ ਸਕ ਕੀਤਾ ਜਾਵੇ।
ਸਰ, ਨਵੇਂ ਬੱਸ ਸਟੈਂਡ ਦਾ ਕੰਮ ਕਿੰਨਾ ਕੁ ਪੈਂਡਿੰਗ ਹੈ ਜੀ?
ਨਵੇਂ ਬੱਸ ਸਟੈਂਡ ਦਾ ਜਿਹੜਾ ਸਾਡਾ ਸੈਂਕਸ਼ਨ ਹੋਇਆ ਸੀ ਪਹਿਲਾਂ, ਲਗਭਗ ਸਤਾਰਾਂ ਪੁਆਇੰਟ ਬਾਨਵੇਂ ਕਰੋੜ ਦਾ ਕੰਮ ਉੱਥੇ ਸੈਂਕਸ਼ਨ ਹੋਇਆ ਸੀ, ਜੋ ਠੇਕੇਦਾਰ ਔਰ ਐਕਸੀਅਨ ਪੀਡਬਲਯੂਡੀ ਮੁਤਾਬਕ ਉੱਥੇ ਪੈਸੇ ਲੱਗ ਚੁੱਕੇ ਨੇ ਔਰ ਪੂਰਾ ਹੋ ਚੁੱਕਿਆ ਹੈ। ਪਰ ਹਾਲੇ ਜਿਹੜਾ ਫਰੰਟ ਦੇ ਵਿੱਚ ਔਰ ਬੈਕ ਸਾਈਡ ਦੇ ਵਿੱਚ ਨਾਲ ਹੀ ਬਾਉਂਡਰੀ ਵਾਲ ਦਾ ਕੰਮ ਉੱਥੇ ਰਹਿੰਦਾ ਹੈ। ਰਿਵਾਈਜ਼ਡ ਐਸਟੀਮੇਟ ਵਾਸਤੇ ਡਿਪਾਰਟਮੈਂਟ ਵੱਲੋਂ ਡਿਪਾਰਟਮੈਂਟ ਕੋਲੋਂ ਭੇਜਿਆ ਗਿਆ ਸੀ। ਚੀਫ ਇੰਜੀਨੀਅਰ ਸਾਹਿਬ ਨੇ ਉਹਨੂੰ ਵੈਟ ਕਰਕੇ ਟਰਾਂਸਪੋਰਟ ਡਿਪਾਰਟਮੈਂਟ ਨੂੰ ਭੇਜ ਦਿੱਤਾ ਗਿਆ ਹੈ। ਟਰਾਂਸਪੋਰਟ ਡਿਪਾਰਟਮੈਂਟ ਆਪਣੀ ਵਰਕਿੰਗ ਕਰ ਰਿਹਾ ਹੈ ਔਰ ਫੰਡ ਦੀ ਜਿਹੜੀ ਉਪਲਬਧਤਾ ਹੈ ਉਹ ਸਾਨੂੰ ਪ੍ਰੋਵਾਈਡ ਕਰਾਏਗਾ ਔਰ ਜਿਹੜਾ ਰਿਵਾਈਜ਼ ਐਸਟੀਮੇਟ ਹੈ ਉਹ ਲਗਭਗ ਬੱਤੀ ਕਰੋੜ ਰੁਪਏ ਦਾ ਹੈ।
ਜਿਹੜਾ ਉਹ ਬਣਾਇਆ ਗਿਆ ਹੈ। ਉਹਦੇ ਵਿੱਚ ਬਾਉਂਡਰੀ ਵਾਲ, ਫਿਲਿੰਗ ਤੇ ਫਰੰਟ ਐਂਡ ਬੈਕ ਦੇ ਵਿੱਚ ਸੀਮੈਂਟਡ ਉਹਦਾ ਫਲੋਰਿੰਗ, ਉਹਦਾ ਸਾਰਾ ਐਸਟੀਮੇਟ ਉਹਦੇ ਵਿੱਚ ਜਿਹੜਾ ਮੈਨੂੰ ਐਕਸੀਅਨ ਸਾਹਿਬ ਨੇ ਦੱਸਿਆ ਉਹ ਲਿਆ ਗਿਆ। ਔਰ ਮੈਨੂੰ ਉਮੀਦ ਹੈ ਜਿੱਦਾਂ ਹੀ ਸਾਨੂੰ ਨਵੇਂ ਫੰਡ ਸੈਂਕਸ਼ਨ ਹੋ ਜਾਣਗੇ, ਉਹ ਵਿਦਇਨ ਤਿੰਨ ਮੰਥਸ ਸਾਡਾ ਬੱਸ ਸਟੈਂਡ ਦਾ ਵੀ ਨਵੇਂ ਦਾ ਕੰਮ ਸ਼ੁਰੂ ਪੂਰਾ ਹੋ ਜਾਵੇਗਾ।
ਠੀਕ ਹੈ।